ਸੋਫੇ ਥੱਲੇ ਆਇਆ।
ਹਾਂ, ਹੁਣ ਦੋਨੇ ਲੀਵਰ ਕਰਤੇ ਡਾਊਨ ਤੇ ਤੇਜੀ ਬਣਦਾ ਜੱਗਾ ਬੌਸ।
ਬੰਦ ਹੋ ਗਿਆ, ਚੱਕੀ ਨਾ।
ਬੰਦ ਹੁੰਦਾ ਨਹੀਂ ਬੰਦ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ, ਕਾਇਮ ਹੋ ਸਾਰੇ? ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆ ਚੁੱਕੇ ਹਾਂ ਬੜੇ ਲੰਮੇ ਸਮੇਂ ਬਾਅਦ। ਅੱਜ ਤੁਹਾਨੂੰ ਦਿਖਾਉਣੀ ਆ ਪਰਫਾਰਮੈਂਸ ਬਵੰਜਾ ਦਸ ਫੋਰ ਬਾਈ ਫੋਰ ਦੀ ਪੰਦਰਾਂ ਹਲਾਂ ਤੇ। ਕਰਦੇ ਹਾਂ ਜਾ ਕੇ ਚੈੱਕ। ਨਵਾਂ ਟਰੈਕਟਰ ਲਿਆਂਦਾ ਹੁਸਨ ਨੇ। ਹੁਸਨ ਕਿੰਨੀ ਪਾਲਟੀ ਹੋ ਗਈ, ਵਧਾਈਆਂ ਹੁਸਨ ਤੈਨੂੰ।
ਤੈਨੂੰ ਵੀ ਵੀਰੇ।
ਹੂੰ ਤੇ ਲੈਣ ਜਾਣਾ ਦੀ ਉਦੋਂ ਆਪਾਂ ਜਾ ਨਹੀਂ ਸਕੇ, ਉਦੋਂ ਕੰਮ ਤੀ, ਤੇ ਵੇਟ ਵੂਟ ਵੀ ਲਿਆ ਕੇ ਲਾਤੇ, ਤੇ ਹੁਣ ਹਲ ਆਪਾਂ ਪਾ ਲਏ ਤੇ ਜਾ ਕੇ ਕਰਦੇ ਹਾਂ ਚੈੱਕ। ਹਾਂ ਜੀ ਮਿੱਤਰੋ, ਤੇ ਹਲ ਆਪਾਂ ਫੋਲਡ ਕਰ ਲਏ ਕਿਉਂਕਿ ਆਪਾਂ ਜਾਣਾ ਆ ਗਰਾਊਂਡ 'ਚ। ਹਾਂ, ਆਪਣੇ ਪਿੰਡ ਵਾਲੇ ਗਰਾਊਂਡ 'ਚ, ਸਕੂਲ ਦਾ ਗਰਾਊਂਡ ਨਿਕਲ ਗਿਆ ਸੀ ਸਕੂਲ ਦਾ, ਚੱਲ ਹੈਗਾ ਸਕੂਲ ਦਾ ਹੀ ਆ, ਸਕੂਲ ਦੇ ਸਾਹਮਣੇ ਆ ਜਦੋਂ। ਤੇ ਜਾ ਕੇ ਫਿਰ ਆਪਾਂ ਦੇਖਦੇ ਹਾਂ ਯੋਰ ਮੇਰੇ ਵੀਰਿਓ ਕਿੰਨੇ ਕਿੰਨੇ ਘੰਟੇ ਚੱਲ ਗਿਆ।
ਚਾਲੀ।
ਚਾਲੀ। ਆ ਕੀ ਦਿਖਾ ਰਿਹਾ? ਅੱਛਾ, ਸਪੀਡ ਦਿਖਾ ਰਿਹਾ।
ਇਹਦਾ ਸਪੀਡ ਤੀ
ਸਪੀਡ ਵੀ ਦਿਖਾਉਂਦਾ ਹੈ, ਸਾਨੂੰ ਬਹੁਤ ਲੇਟ ਪਤਾ ਲੱਗਿਆ ਸੀ।
ਆ ਗਿਆ, ਇਕਤਾਲੀ ਘੰਟੇ ਚੱਲ ਗਿਆ।
ਇਕਤਾਲੀ ਘੰਟੇ ਚੱਲ ਗਿਆ। ਤੇ ਯਾਰ ਘੈਂਟ ਆ ਸਿਸਟਮ ਹਨਾ ਚਲਾਉਣ ਨੂੰ, ਪਲੇਟਫਾਰਮ ਵੀ ਇਹਦਾ ਖੁੱਲਾ ਡੋਲਾ ਜਿਹਾ ਵਧੀਆ। ਬਾਕੀ ਤੁਹਾਨੂੰ ਜਾ ਕੇ ਸਾਰੀ ਡੀਟੇਲ ਦਵਾਂਗੇ ਜਾਣਕਾਰੀ। ਮੀਟਰ ਇਹਦੇ ਚੇਂਜ ਹੋ ਗਏ ਪਹਿਲਾਂ ਵਾਲੇ ਨਾਲੋਂ, ਥੋੜੇ ਫੈਂਸੀ ਜਿਹੇ ਹੋ ਗਏ ਨਾਲੇ। ਤੇ ਇਹਦਾ ਸਟੀਅਰਿੰਗ ਵੀ ਜਿਹੜਾ ਐਡਜਸਟੇਬਲ ਆ, ਦੇਖੋ ਉਰੇ ਕਰਨਾ ਉਰੇ ਕਰ ਲਓ, ਥੱਲੇ ਕਰਨਾ ਤਾਂ ਥੱਲੇ ਕਰ ਲਓ। ਹਾਂ, ਇਹ ਭੈਣ ਚੋਂ ਹੀ ਥੋੜੀ ਬਾਹਰਲਾ ਬ੍ਰਾਂਡ ਕਹਿੰਦੇ ਨੇ ਇਹਨਾਂ ਨੂੰ ਹਨਾ, ਬਾਹਰਲੀਆਂ ਖੂਬੀਆਂ ਵੀ ਨੇ ਫਿਰ ਗੱਡੀਆਂ ਵਾਲੀਆਂ। ਆਹ ਮੋਬਾਈਲ ਪਾਉਣ ਵਾਸਤੇ ਹੈ ਸਪੈਸ਼ਲ ਆਹ ਵਧੀਆ।
ਹੂੰ
ਇਹਦੇ ਥੱਲੇ ਗਲੀ ਆ ਕੇਰਾਂ ਬਾਈ। ਮੈਂ ਯਾਰ ਸੱਤਾ ਪਤਾ ਨਹੀਂ ਕੀ ਕਰਦੇ ਦੀ, ਉਹ ਟਰੈਕਟਰ ਧੋਤਾ ਜ਼ਿਆਦਾ ਪਾਉਂਦੇ, ਥੱਲੇ ਗਲੀ ਨਹੀਂ ਦੀ।
ਹੂੰ ਹੂੰ ਹਾਂ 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 ਹਾਂ।
ਉਰੇ ਲਾਇਆ ਵੀ ਦੀ ਚਾਰਜ ਵਾਸਤੇ ਸੱਠ ਦੇ ਅਸੀਂ। ਮੈਂ ਸੱਤੇ ਦੇ ਫੋਨ ਤੋਂ ਗਾਣੇ ਗੁਣੇ ਲਾ ਕੇ ਚੱਕਿਆ, ਆਹ ਉਰੇ ਪਾਤਾ ਫੋਨ ਉਹਦੇ ਚ, ਉਹ ਚ ਪਾਣੀ ਖੜਾ ਦੀ, ਫੋਨ ਅੱਧਾ ਪਾਣੀ ਚ ਡੁੱਬ ਗਿਆ। ਸੱਤਾ ਆਇਆ, ਸੱਤੇ ਨੇ ਜਦ ਆ ਕੇ ਫੋਨ ਚੱਕਿਆ, ਸੱਤਾ ਕਹਿੰਦਾ ਫੋਨ ਮਾ ਉਹ ਚ ਪਿਆ। ਉਹ ਕਹਿੰਦਾ ਉਹ ਤੁਹਾਡੀ ਉਹ ਭੈਣ ਨੂੰ, ਜਦ ਨੇ ਦੇਖਿਆ ਫੋਨ ਅੱਧਾ ਗਿੱਲਾ ਹੋ ਗਿਆ।
ਚੱਲ ਚੱਲੀਏ ਆਪਾਂ।
ਚਲੋ ਜੀ, ਹਾਂ ਡੀ ਲਾ ਲਈ ਡੀ।
ਡੀ ਲਾ ਲਾ।
ਆਹ ਨਜ਼ਾਰਾ ਇਹਦਾ ਫੋਰ ਬਾਈ ਫੋਰ ਦੀ। ਹੁਣ ਮਤਲਬ ਯਾਰ ਲੋਡ ਫੋਰ ਬਾਈ ਫੋਰ ਦੀ ਆ, ਸਮਾਂ ਜਿਹੜਾ ਫੋਰ ਬਾਈ ਫੋਰ ਦੀ ਮੰਗ ਕਰਦਾ। ਤਾਂ ਕਰਕੇ ਹੁਸਨ ਕਹਿੰਦਾ ਸੀ, ਕਹਿੰਦਾ ਪਹਿਲਾਂ ਸਿੰਪਲ ਲੈਣਾ। ਮਹਾ ਜੇ ਲੈਣਾ ਤਾਂ ਫੋਰ ਬਾਈ ਫੋਰ ਹੀ ਲਈ, ਨਹੀਂ ਫਿਰ ਮਹਾ ਇਹੀ ਰੱਖ ਲੈ। ਪਹਿਲਾਂ ਇਹਦੇ ਕੋਲ ਬਵੰਜਾ ਹਜ਼ਾਰ ਦੀ ਜੌਂਡੀਅਰ, ਇਹ ਮੈਨੂੰ ਕਹਿੰਦਾ ਹੌਲੈਂਡ ਲੈਣਾ। ਮਹਾ ਵੀ ਦੇਖ ਤੇਰਾ ਚਲਾਇਆ ਵਾ ਜੌਂਡੀਅਰ, ਤੂੰ ਹੋਏਗਾ ਔਖਾ ਹੌਲੈਂਡ ਲੈ ਕੇ, ਤੂੰ ਮਹਾ ਜੌਂਡੀਅਰ ਲੈ। ਤੇ ਦੂਜੀ ਗੱਲ ਹੁਣ ਯਾਰ ਜਿਹੜੀਆਂ ਹੌਲੈਂਡ ਦੀਆਂ ਲਿੰਕਾਂ ਨੇ ਲੰਬੀਆਂ ਕਰਕੇ ਸੰਦ ਸੁੰਦ ਪਾਉਣੇ ਨੇ, ਟਰਾਲੀ ਟਰੋਲੀ ਪਾਉਣੀਆਂ, ਹੁਣ ਇਹਦੇ ਲਵੇ ਸਾਰੇ ਜੌਂਡੀਅਰ ਵਾਲੇ ਨੇ, ਤਾਂ ਕਰਕੇ ਮਹਾ ਤੂੰ ਜੌਂਡੀਅਰ ਲੈ ਵਧੀਆ। ਆਪਾਂ ਕਿਸੇ ਨੂੰ ਇਹ ਚੀਜ਼ ਦੀ ਸਲਾਹ ਨਹੀਂ ਦੇਈਦੀ ਵੀ ਹਾਂ ਮਾੜੀ ਸਲਾਹ ਨਹੀਂ ਦੇਈਦੀ, ਚੰਗੀ ਉਹ ਦੇਈਦੀ ਆ, ਹਨਾ।
ਹੂੰ।
ਖੁਸ਼ ਆ ਹੁਣ ਤੂੰ ਬਵੰਜਾ ਲੱਖ ਲੈ ਕੇ?
ਪੂਰਾ ਪੂਰਾ ਵੀਰੇ।
ਇਹ ਸਿੰਪਲ ਲੈਣ ਨੂੰ ਕਹਿੰਦਾ ਸੀ ਮਾਂ ਹੁਣ ਚਾਹੇ ਦੋ ਪੈਸੇ ਵੱਧ ਲੱਗ ਜਾਣ, ਮਾਂ ਲੈ ਫੋਰ ਬਾਈ ਫੋਰ ਆ। ਮਿੱਤਰੋ ਐਤਕੀ ਆਪਾਂ ਖੜਨਾ ਦੀ ਸਰਪੰਚੀ ਚ, ਤੁਹਾਨੂੰ ਦੱਸਾਂ ਆਹ ਦੇਖੋ ਇੱਕ ਆ ਬੀਹੀ ਆ, ਮਤਲਬ ਉੱਥੇ ਤੱਕ ਬਣ ਗਈ, ਇੰਨੀ ਕਿ ਨਹੀਂ ਬਣੀ ਇਹ। ਇਹ ਕਿਉਂ ਨਹੀਂ ਬਣੀ? ਕਿਉਂਕਿ ਆਪੋਜੀਸ਼ਨ 'ਚ ਥੋੜੇ ਬੰਦੇ ਖਰਾਬੀ ਕਰੀ ਜਾਂਦੇ ਆ, ਇੱਕ ਦੋ ਕ ਪਤਾ ਨਹੀਂ ਕੋਈ ਮਸਲਾ, ਪਤਾ ਨਹੀਂ ਕੀ ਨਹੀਂ। ਚਲੋ ਪਰ ਮੈਂ ਇੱਕ ਗੱਲ ਕਹਿਣਾ ਮੇਰੇ ਪਿੰਡ ਵਾਸੀਆਂ ਨੂੰ, ਜਿੰਨੇ ਵੀ ਬੰਦੇ ਆ ਯਾਰ, ਕੰਮ ਚਾਹੇ ਸਰਪੰਚ ਕੋਈ ਆਪਣਾ ਬਣੇ ਚਾਹੇ ਵਿਰੋਧੀ ਧਿਰ ਦਾ ਬਣੇ, ਵੀ ਕੰਮ ਤੋਂ ਨਹੀਂ ਰੋਕਣਾ ਚਾਹੀਦਾ। ਪਿਛਲੀ ਵਾਰ ਵੀ ਆਪਾਂ ਮਤਲਬ ਸਾਰੇ ਯੂਥ ਨੇ ਰਲ ਕੇ ਸਰਪੰਚ ਬਣਾਇਆ ਸੀ, ਟੋਬਾ ਖਾਲੀ ਵੀ ਹੋ ਗਿਆ ਸੀ ਉਹ ਪਰਲੀ ਸਾਈਡ ਵਾਲਾ, ਉਹ ਟੋਬਾ ਹੀ ਨਹੀਂ ਪੱਟਣ ਦਿੱਤਾ। ਐਤਕੀ ਮੱਲਾ ਫੇਰ ਇਹੀ ਕੁਛ ਚੱਲੀ ਜਾਊਗਾ। ਇਹ ਚੀਜ਼ਾਂ ਕਰਕੇ ਯਾਰ ਨਾ ਤਾਂ ਪਿੰਡ ਤਰੱਕੀ ਕਰਦਾ, ਤੇ ਦੂਜੀ ਗੱਲ ਚਲੋ ਤਰੱਕੀ ਵੀ ਅੱਡ ਰਹਿ ਗਈ। ਇਹ ਜਿਹੜੇ ਟੋਬੇ ਨੇ ਮਤਲਬ ਟੋਬੇ ਪੱਟਣੇ ਜ਼ਰੂਰੀ ਆ ਸਾਫ਼ ਸਫਾਈ ਦਾ, ਕਿਉਂਕਿ ਇਹ ਚੀਜ਼ਾਂ ਨਾਲ ਕੈਂਸਰ ਫੈਲਦਾ। ਜਿਵੇਂ ਉਹ ਟੋਬਾ ਪਿੰਡ ਲਵੇ ਵਾਲਾ, ਉਹ ਟੋਬਾ ਬੰਦ ਹੋ ਜੇ, ਜਿਹੜਾ ਗਰਾਊਂਡ ਦੇ ਬੈਕ ਸਾਈਡ ਟੋਬਾ ਆ, ਇਹੀ ਟੋਬਾ ਪੱਟਿਆ ਜਾਵੇ। ਬਹੁਤ ਵੱਡਾ ਇਹ ਹੈਗਾ, ਘੱਟੋ ਘੱਟ ਮੈਨੂੰ ਲੱਗਦਾ ਤਿੰਨ ਚਾਰ ਕਿੱਲਿਆਂ 'ਚ ਆ। ਉਧਰਲਾ ਟੋਬਾ ਬੰਦ ਹੋ ਜੇ ਤਾਂ ਫਾਇਦਾ ਹੀ ਆ। ਹੁਣ ਆਪਾਂ ਹਲ ਖੋਲ ਲਈਏ। ਸਰਪੰਚੀ ਦਾ ਮੈਂ ਲੈਣੀ ਤੀ ਐਤਕੀ, ਥੋੜੇ ਕਾਰਨ ਹੋ ਗਏ। ਕਾਰਨ ਕੀ ਹੋ ਗਏ? ਪਹਿਲਾਂ ਜਾਣ ਦੀ ਸਲਾਹ ਨਹੀਂ ਬਾਹਰੇ, ਵੀ ਚੱਲ ਬਾਹਰ ਜਾਵਾਂਗੇ, ਫਿਰ ਦੇਖਿਆ ਵੀ ਬਾਹਰੇ ਕੰਮ ਆਪਣੇ ਵਾਸਤੇ ਹੈ ਨਹੀਂ, ਨਾ ਤਾਂ ਆਪਾਂ ਤੋਂ ਕੰਮ ਹੋਣਾ। ਫਿਰ ਮੈਂ ਵੋਟ ਬੂਟ ਬਣਾਈ ਨਹੀਂ ਤੀ, ਐਨ ਟਾਈਮ ਤੇ ਆ ਕੇ ਵੋਟ ਅਪਲਾਈ ਕਰੀ, ਵੋਟ ਬਣੀ ਹੋਣੀ ਹੈਗੀ। ਕੋਈ ਗੱਲ ਨਹੀਂ, ਅਗਲੇ ਸਾਲ ਸਹੀ। ਆਪਾਂ ਸਰਪੰਚੀ ਇਹ ਚੀਜ਼ ਕਰਕੇ ਨਹੀਂ ਲੈਣੀ, ਕੋਈ ਹੋਰ ਮਸਲੇ ਕਰਕੇ। ਮਸਲੇ ਕਈ ਨੇ ਐਤਕੀ ਵੀ, ਚਲੋ ਸਰਪੰਚ ਆਪਾਂ ਆਪਣਾ ਹੀ ਬਣਾਇਆ, ਐਤਕੀ ਵੀ ਹੱਲ ਕਰਾਂਗੇ। ਪਾਦੇ ਨੂੰ ਬਣਾਇਆ ਪੰਚ। ਇੱਕ ਤਾਂ ਗਰਾਊਂਡ 'ਚ ਮਿੱਟੀ ਪਾਉਣੀ ਆ, ਦੇਖੋ ਸਾਰਿਆਂ ਨੂੰ ਮੇਨ ਗੱਲ ਆ ਜਿਹੜੀ, ਤੇ ਦੂਜੀ ਗੱਲ ਟੋਬੇ ਪੱਟਣੇ ਬਹੁਤ ਜ਼ਰੂਰੀ ਨੇ, ਕਿਉਂਕਿ ਟੋਬਿਆਂ ਦਾ ਯਾਰ ਅਸਲ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ, ਟੋਬੇ ਪੱਟੇ ਜਾਣ ਪਾਣੀ ਦੀ ਸਟੋਰੇਜ ਵੱਧ ਜੇ, ਉਧਰ ਪਿੰਡ ਲਵੋਂ ਟੋਬਾ ਚੱਕਿਆ ਜਾਵੇ, ਕੈਂਸਰ ਜਿੰਨਾ ਕੈਂਸਰ ਫੈਲਦਾ ਸਾਰਾ ਗੰਦੇ ਪਾਣੀ ਕਰਕੇ ਫੈਲਦਾ। ਹੁਣ ਉਰੇ ਆ ਟੋਬਾ ਆ, ਉਰੇ ਆਪਣਾ ਸਕੂਲ ਆ ਸਰਕਾਰੀ, ਤੇ ਉਧਰ ਸਮਾਧਾਂ ਨੇ ਪਿੱਛੇ, ਉਰੇ ਪਾਣੀ ਪੀ ਕੇ ਦੇਖੀ ਜਮਾਂ ਹੀ ਮਤਲਬ ਤੈਨੂੰ ਐ ਲੱਗੂ ਵੀ ਤੂੰ ਪਾਣੀ ਜ਼ਹਿਰ ਪੀ ਰਿਹਾ। ਇਹ ਟੋਬੇ ਦਾ ਇੰਨਾ ਫਰਕ ਹੁੰਦਾ ਵੀਰੇ, ਜੇ ਪੱਟਿਆ ਹੋਇਆ ਹੋਵੇ ਤਾਂ ਵਧੀਆ ਗੱਲ ਆ। ਬਾਕੀ ਯਾਰ ਜਿਹੜੇ ਵੀ ਭਾਈ ਨੇ ਆਪਣੇ ਪਿੰਡ 'ਚ ਆਪਣਾ ਕੋਈ, ਮੇਰਾ ਮੈਂ ਆਪਣੇ ਪਿੰਡ ਦੀ ਗੱਲ ਦੱਸਦਾ, ਮੇਰਾ ਕੋਈ ਵਿਰੋਧੀ ਨਹੀਂ ਹੈਗਾ ਆਪਣੇ ਪਿੰਡ 'ਚ, ਕਿਸੇ ਨਾਲ ਆਪਾਂ ਨੂੰ ਕੋਈ ਨਫ਼ਰਤ ਨਹੀਂ, ਕਿਸੇ ਨਾਲ ਈਰਖਾ ਨਹੀਂ। ਬਸ ਗੱਲ ਮੈਨੂੰ ਗੁੱਸਾ ਉਦੋਂ ਆਉਂਦਾ ਯਾਰ ਜਦ ਆਪਣਾ ਕੋਈ ਬੰਦਾ ਕੰਮ ਕਰ ਰਿਹਾ, ਆਪਾਂ ਉਹਨੂੰ ਕਰਨ ਤੋਂ ਰੋਕਦੇ ਹਾਂ, ਚਾਹੇ ਕੋਈ ਚੰਗਾ ਚਾਹੇ ਮਾੜਾ, ਕੰਮ ਜਿਹੜਾ ਕਰ ਰਿਹਾ ਕਰਨ ਦਿਓ। ਟੋਬੇ ਪੱਟਣੇ ਬਹੁਤ ਜ਼ਰੂਰੀ ਨੇ, ਤੇ ਉਹ ਉਹਨਾਂ ਦੇ ਵਿਚਾਰਿਆਂ ਦੇ ਲੋਕਟ ਲੱਗਣੋਂ ਰਹਿੰਦੀ, ਉਹ ਵੀ ਲੱਗਣ ਦਿਓ ਯਾਰ, ਕੋਈ ਚੱਕਰ ਨਹੀਂ। ਲਓ ਜੀ ਹੁਣ ਆਪਾਂ ਖੇਡਿਆ ਕਰਨੀ ਹੈ ਕਬੱਡੀ। ਹੋਰ ਇੱਕ ਪਾਸੇ ਤਾਂ ਲੋਟ ਆਇਆ ਨਹੀਂ, ਕਬੱਡੀ ਪਲੇਅਰ ਬਣ ਜੰਨੇ ਆ ਮਹਾ।
ਕੇ ਨਾ ਫੇਰ ਆਏ ਆ ਪੈ ਤਾਂ ਜਾਵਾਂਗੇ ਟੇਕੇ, ਊਂ ਆਪਾਂ ਤੇ ਟੇਕਿਆ ਨਹੀਂ ਜਾਂਦਾ। ਜਾਂ ਸਿੱਟੀਆਂ ਮੁੱਕੀਆਂ ਅਗਲੇ ਨੇ ਗਰਦਨ 'ਚ ਤੋੜੇ, ਹੱਡ ਤੋੜਤੇ।
ਨਾ ਠੀਕ ਆ, ਸਹੀ ਗੱਲ ਆ।
ਬਾਜੀ ਜੰਡ ਲਵੇ ਛੱਡ ਕੇ ਆਉਣੇ ਇਹਨੂੰ।
ਹਾਂ
ਹਾਂ ਭੈਣ ਚੋ, ਇਹ ਤੋਂ ਉੱਠਿਆ ਜਾਂਦਾ ਨਹੀਂ, ਇਹਦਾ ਮੂੰਹ ਤੋਂ ਕੱਢ ਬਾਜੀ ਜਾਂਦਾ ਪ੍ਰੈਕਟਿਸ ਕਰਾ ਕਰਾ।
ਇਹਦਾ ਜਦੀ ਮੁੜਿਓ।
ਮੇਰੇ ਤੋਂ ਤਾਂ ਬਈ ਹੁੰਦੀ ਨਹੀਂ, ਮੇਰੇ ਤਾਂ ਹੱਥ ਖੜੇ ਨੇ, ਮੈਂ ਤਾਂ ਜਾਂਦਾ ਨਹੀਂ।
ਹਾਂ, ਇੱਕੇ ਪਿੰਨ ਪਊਗੀ ਮੂਰਲੀ ਮੂਰਲੀ।
ਕੀ ਫਾਇਦਾ ਝੂਠ ਬੋਲ ਕੇ।
ਨਾ ਠੀਕ ਆ, ਚਲੋ ਫਿਰ ਹੁਣ ਦੇਖ।
ਸੋ ਜਿਹੜਾ ਬਵੰਜਾ ਦਸ ਹੈ ਬਾਈ, ਇਹ ਜਿਹੜੇ ਮੰਨ ਲਓ ਕਲਾਸਿਕ ਜੇ ਬੰਦੇ ਹੁੰਦੇ ਨੇ, ਸ਼ਾਹੀ ਸਰਦਾਰ, ਉਹ ਦੇਖੋ ਲੁੱਕ, ਅਸੀਂ ਦੋਏ ਆ।
ਹਾਂ ਸਾਹੀ। ਹਾਂ, ਲੁੱਕ ਲੁੱਕ ਉਹ ਦੇਖੋ ਉਹਦੀ ਲੁੱਕ, ਲੁੱਕ ਇਹ ਦੱਸਦੀ ਆ ਤੇਰੀ।
ਹਾਂ, ਇਹ ਉਹ ਟਰੈਕਟਰ ਹੈ ਵੀ ਜਿਹਨੂੰ ਪਰਸਨੈਲਟਡ, ਜਿਹੜੇ ਐਨਕਾਂ ਲਾ ਕੇ ਟਰੈਕਟਰ ਚਲਾਉਂਦੇ ਨੇ ਨਾ ਬਾਈ, ਜੌਂਡੀਅਰ ਉਹ ਲੈਂਦੇ ਨੇ।
ਹਾਂ, ਜਿਹੜੇ ਐਨਕਾਂ ਜਿਹੜੇ ਐਨਕਾਂ ਲਾ ਕੇ ਚਲਾਉਂਦੇ ਨੇ ਰੇਵਨ। ਹਾਂ
ਸੋ ਆਪਾਂ ਦੇਸੀਆਂ ਆਪਣੇ ਕੋਲ ਦੂਏ ਨੇ, ਇਹ ਫਿਰ ਜੌਂਡੀਅਰ ਉਹ ਲੈਂਦੇ ਨੇ ਜਿਹੜੇ ਐਨਕਾਂ ਲਾ ਕੇ ਵਾਹੀ ਕਰਦੇ ਨੇ।
ਹਾਂ, ਸਹੀ ਗੱਲ ਆ। ਹਾਂ, ਰੇਵਨ ਨਹੀਂ ਲੈ ਕੇ ਆਇਆ?
ਹਾਂ, ਰੇਵਨ ਬਾਈ ਤੇ
ਰੇਵਨ ਮੰਗਾਈ ਇਹ ਮੁੰਡੇ ਨੇ, ਰੇਵਨ ਰੇਵਨ ਮੰਗਾਈ ਦੀ ਮੁੰਡੇ ਨੇ, ਪਤਾ
ਟੂਲ ਚ ਪਈ ਆ।
ਤੇ ਬਾਈ ਆਨੰਦਪੁਰ ਸਾਹਿਬ ਇਹਨੂੰ ਇਹ ਲੈ ਚੱਲੀਏ ਆਪਾਂ
ਕਿੰਨੇ ਦੀ? ਹਾਂ, ਦੱਸ ਲੈ ਜੀ ਇਹ।
ਚਲੋ
ਹਾਂ ਨਾ
ਤੇ ਬਾਪੂ ਗਾਲਾਂ ਕੱਢੂ।
ਨਾ ਚਲੋ।
ਬਾਪੂ ਤਾਂ ਆਪ ਨਾਲ ਜਾਊ। ਬਾਪੂ ਇਹਦਾ ਬਾਹਲਾ ਘੈਂਟ ਬੰਦਾ, ਜਿੰਨੇ ਆਪਣੇ ਯਾਰ ਨੇ ਸਾਰਿਆਂ ਚੋਂ ਮੈਨੂੰ ਬਾਪੂ ਘੈਂਟ ਇਹਦਾ ਲੱਗਦਾ।
ਹਾਂ
ਸਹੁੰ ਲੱਗੇ ਮੋਹ, ਇਹ ਸਿਫਤ ਨਹੀਂ ਕੋਈ ਹੈਗੀ, ਉਹ ਮਿਲਦਾ ਹੀ ਐ ਆ ਬੰਦੇ ਨੂੰ, ਮੋਹ ਆਉਂਦਾ ਉਹ ਬੰਦੇ ਦਾ, ਕਹਿੰਦਾ ਹੋਰ ਪੁੱਤ ਕਿਵੇਂ ਹੋ ਫਿਰ, ਕੀ ਲਿਆਵਾਂ ਖਾਣ ਪੀਣ ਨੂੰ, ਐਂ ਕਹਿੰਦਾ ਉਹ।
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ ਨਾ, ਹਾਂ ਸਹੀ ਗੱਲ ਆ। ਕਰੀਏ ਫਿਰ ਚੈੱਕ ਹੁਣ।
ਕਰੋ ਲਓ ਜੀ, ਦੇਖੋ ਫਿਰ ਕਹਿੰਦੇ ਬਵੰਜਾ ਦਸ ਚਲਾਤਾ ਆਪਾਂ ਨੇ ਪੰਦਰਾਂ ਹਲਾਂ ਤੇ, ਤੇ ਆਵਾਜ਼ ਸੁੰਨ ਜਾ ਹੋਈ ਜਾਂਦਾ, ਇਹ ਐਂ ਲੱਗੀ ਜਾਂਦਾ ਵੀ ਬਸ ਥੋੜਾ ਜਿਹਾ ਦੂਇਆਂ ਦੇ ਮੁਕਾਬਲੇ ਵੀ ਦਬੀ ਜਾਂਦਾ, ਪਰ ਇਹ ਚੱਲਦਾ ਹੀ ਇੱਕਣਾ ਬਾਈ, ਇਹਦਾ ਸਾਊਂਡ ਇਹੋ ਜਿਹਾ ਟਰੈਕਟਰ ਦਾ। ਦੂਆ ਹਾਲੈਂਡ ਆ ਜਿਵੇਂ, ਉਹ ਊਂ ਪਾਟ ਜੂ ਪਾਟ ਜੂ ਕਰੀ ਜਾਂਦਾ। ਤੇ ਬਾਕੀ ਹਾਲੇ ਨਵੀਂ ਚੀਜ਼ ਆਪਾਂ ਨੂੰ ਇਹਦਾ ਨਾ ਹਿਸਾਬ ਨਹੀਂ ਹੈਗਾ। ਦੇਖੋ ਫਿਰ ਵਧੀਆ ਚੱਲਦਾ ਬਾਈ ਫੁੱਲ। ਸ਼ਾਹੀ ਟਰੈਕਟਰ ਕਹਿੰਦੇ ਆ ਜਿਹਨੂੰ ਆਪਾਂ, ਸ਼ਾਹੀ, ਉਹ ਚੀਜ਼ ਆ ਇਹ, ਲੌਂਗ ਲਾਈਫ ਵਾਲੀ ਚੀਜ਼। ਬਵੰਜਾ ਦਸ ਚ ਟੌਪ ਮਾਡਲ ਆ ਇਹ, ਟੌਪ ਮਾਡਲ ਆ ਬਾਈ ਕਹਿੰਦਾ ਬਵੰਜਾ ਦਸ ਚ। ਇਹ ਫੰਕਸ਼ਨ ਇਹਦਾ ਦੂਜਿਆਂ 'ਚ ਘੱਟ ਵੀ ਮਿਲ ਜਾਂਦੇ ਹੋਣੇ ਜੇ ਆਪਾਂ ਨੇ ਥੋੜਾ ਸਸਤਾ ਲੈਣਾ। ਪਾਉਂਦਾ ਖੁੱਤੀ ਪੂਰੀ, ਭੱਜਿਆ ਫਿਰਦਾ ਝੋਟਾ।
ਅਰੇ ਟਰੈਕਟਰ ਖੋਲਿਆ ਨਹੀਂ ਇਹਨਾਂ ਨੇ।
ਹਾਂ, ਖੋਲਿਆ ਨਹੀਂ ਹੈਗਾ, ਆਪਣੇ ਕੋਲੇ ਚਲਾਉਣਾ ਪਊਗਾ ਦਸ ਦਿਨ। ਅਸੀਂ ਤਾਂ ਹੁਣ ਨੂੰ ਇਹਦੀ ਬਾਈ ਲੰਬ ਕਢਾ ਆਂਦੇ। ਸੋ ਜੇ ਆਪਾਂ ਨੂੰ ਸੀਜ਼ਨ 'ਚ ਇਹ ਹਫਤਾ ਦਸ ਦਿਨ ਮਿਲ ਜੇ, ਧੂੜ ਕੱਢ ਦਾਂਗੇ ਇਹਦੀ ਆਪਾਂ, ਫੇਰ ਲਫਣ ਲਾ ਦਾਂਗੇ ਪੂਰਾ। ਇਹਨੂੰ ਦੱਬ ਕੇ ਚਲਾਓ ਥੋੜਾ ਜਿਹਾ, ਨਹੀਂ ਫਿਰ ਇਹਨੇ ਸਾਰੀ ਉਮਰ ਇਹ ਮਰੂ ਮਰੂ ਇਹਦੇ ਉਹ ਲੱਗ ਜਾਣੀ ਐ, ਹੱਥ ਐਂ ਉਹ ਕਰੀ ਜਾਊਗਾ।
ਉੱਥੇ ਤਸੀਰ ਖੜ ਜੋ।
ਹਾਂ, ਉੱਥੇ ਹੀ ਤਸੀਰ ਖੜ ਜੂ, ਬੰਦੇ ਵਾਲਾ ਹੀ ਕੰਮ ਹੁੰਦਾ ਬਾਈ ਨਵੇਂ ਟਰੈਕਟਰ ਦਾ ਵੀ। ਸੋ ਕੱਪੜਾ ਕੁੱਪੜਾ ਲਾਉਣ ਦੀ ਲੋੜ ਨਹੀਂ ਹੁੰਦੀ, ਨਵਾਂ ਲਿਆ ਕੇ ਜਿੰਨਾ ਇਹਨਾਂ ਨੂੰ ਫੈਂਟਿਆ ਜਾਵੇ ਫੈਂਟੇ ਉਹਨਾਂ, ਫੇਰ ਟਰੈਕਟਰ ਵਧੀਆ ਖੁੱਲਦਾ ਪੂਰਾ।
ਇਹਨਾਂ ਨੂੰ ਵੀ ਆਦਤ ਜੀ ਪੈ ਜਾਂਦੀ ਆ ਫਿਰ ਉੱਥੇ ਗਏ ਚੱਲਣ ਦੀ। ਮੈਂ ਦੇਖਿਆ ਆਪਣੇ ਵਾਲਾ ਹਾਲੈਂਡ ਵੀ ਆ, ਮੈਂ ਹੋਰ ਵੀ ਹਾਲੈਂਡ ਦੇਖੇ ਨੇ, ਵਿੱਚ ਮਰੂ ਮਰੂ ਜੇ ਕਰੀ ਜਾਂਦੇ ਨੇ, ਵਿੱਚ ਆਪਣੇ ਵਾਲੇ ਨੂੰ ਵੀ ਅੱਗ ਕੱਢਦੇ ਨੇ। ਉਹ ਬਾਈਆਂ ਨੇ ਖੋਲੇ ਹੋਏ ਨੇ ਉਹ ਪੂਰੇ। ਪਰ ਇਹ ਟਰੈਕਟਰ ਦਾ ਜਿਹੜਾ ਚਲਾਈ ਵਾਲਾ ਸਵਾਦ ਹੈ ਉਹ ਇਹਦਾ ਹੀ ਹੈ, ਉਹ ਹੋਰ ਦਾ ਬਈ ਹੋ ਨਹੀਂ ਸਕਦਾ ਹੈਗਾ।
ਇਹ ਬਾਕੀ ਪਿੱਛੇ ਵੇਟ ਪਏ ਜਦ ਹੋਰ।
ਹਾਂ, ਬਾਕੀ ਇਹਦੇ ਵੇਟ ਬੂਟ ਲੱਗ ਗਏ ਨਾ, ਫਿਰ ਸਲਿੱਪ ਦੇਣੋਂ ਹਟ ਜੂਗਾ। ਸੋ ਆਪਾਂ ਨੇ ਹੁਣ ਆਉਣ ਵਾਲੇ ਦਿਨਾਂ 'ਚ ਜਾਣਾ ਵੀਰੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਸੋ ਟਰਾਲੀ ਕਰਾਂਗੇ ਤਿਆਰ, ਸਾਰੇ ਵੀਰ ਜੁੜ ਜਿਓ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰਵਾਓ, ਸ਼ੇਅਰ ਕਰੋ ਤੇ ਮੇਰਾ ਵੀਰ ਜੇ ਕਿਸੇ ਨੇ ਜਾਣਾ ਉਹ ਵੀ ਆ ਜਿਓ, ਆਪਾਂ ਨਾਲੇ ਲੈ ਚੱਲਾਂਗੇ ਤੁਹਾਨੂੰ। ਡੈਕ ਕਿੱਥੋਂ ਲਵਾਇਆ ਤੈਂ ਹੁਸਨ?
ਮਹਿੰਦਰ ਵੱਲੋਂ ਵੀ
B M W ਦਾ ਡੈਕ ਲੱਗਿਆ ਵਾ ਹੈ। ਕਿੰਨੇ ਇੰਚੀ ਹੈ ਇਹ ਸਿਸਟਮ?
ਬਾਰਾਂ ਹੀ ਆ।
ਬਾਰਾਂ ਇੰਚ ਸਿਸਟਮ ਹੈ। ਸੋ ਆਹੀ ਸਿਸਟਮ ਠੀਕ ਹੁੰਦਾ, ਕਿਉਂਕਿ ਆਪਾਂ ਨੇ ਖੇਤੀ ਕਰਨੀ ਆ ਬਾਈ, ਦੇਖ ਨਾਲ ਦਾ ਪਿੱਛੇ ਦੀਂਦਾ, ਚਾਹੇ ਰੀਪਰ ਤੇ ਸੀਜ਼ਨ ਲਾਉਣਾ, ਕੁਛ ਕਰਨਾ ਆਪਾਂ ਨੇ, ਸੁਪਰ ਸੀਡਰ ਤੇ ਚਲਾਉਣਾ।
ਉਹ ਇਹ ਹੁਣ ਇਹਦਾ
ਉਹ ਨਾਲੇ ਵਧੀਆ ਯਾਰ, ਇੰਨੀ ਕੁ ਬਾਜ ਠੀਕ ਰਹਿੰਦੀ ਆ, ਬਾਹਲੇ ਬੜਿਆਂ ਨਾਲ ਫਿਰ ਪਿੱਛੇ ਨਹੀਂ ਦਿਖਦਾ ਹੈਗਾ ਕੁਛ।
ਦੋਵੇਂ ਥੱਲੇ ਨੇ ਹੁਣ।
ਹਾਂ, ਹੁਣ ਦੋਨੇ ਲੀਵਰ ਕਰਤੇ ਡਾਊਨ ਤੇ ਤੇਜੀ ਬਣਦਾ ਜੱਗਾ ਬੌਸ।
ਬੰਦ ਹੋ ਜਾਣਗੇ, ਚੱਕੀ ਨਾ।
ਬੰਦ ਹੁੰਦਾ ਨਹੀਂ, ਬੰਦ ਨਹੀਂ ਹੁੰਦਾ ਛੇਤੀ। ਨਾਲੇ ਕੋਈ ਛੇੜਛਾੜ ਨਹੀਂ ਹੋਈ ਵੀ, ਓਰੀਜਨਲ ਟਰੈਕਟਰ ਆ ਬਾਈ ਇਹਦਾ। ਬਸ ਇੱਕ ਉਹੀ ਸਟੰਟ ਜੇ ਹੁੰਦੇ ਨੇ ਕਰਨ ਨੂੰ ਵੀ ਟਰੈਕਟਰ ਇੰਨਾ ਜ਼ੋਰ ਮਾਰਦਾ, ਐ ਮਾਰਦਾ, ਹਰੇਕ ਹੀ ਕਰੀ ਜਾਂਦਾ ਹੁੰਦਾ ਇੱਕਣ ਦਾ।
ਜੱਗੇ ਵਾਸਤੇ ਲੈ ਕੇ ਚੱਲੀਏ।
ਹਾਂ, ਜੱਗਾ ਬੌਸ ਖਿਲਾ ਦੋ ਨਵੇਂ ਨੂੰ ਐ।
ਦੋਹੇ ਲੀਵਰ ਜਮਾ ਥੱਲੇ ਨੇ।
ਦੋਨੇ ਲੀਵਰ ਕਹਿੰਦਾ ਫੁੱਲ ਡਾਊਨ ਨੇ ਤੇ ਬਾਕੀ ਤੁਹਾਨੂੰ ਹਲ ਦੱਸੇ ਰਹੇ ਨੇ, ਕਿਉਂਕਿ ਇਹ ਹਲ ਸਪਰਿੰਗਾਂ ਵਾਲੇ ਨਹੀਂ ਹੈਗੇ। ਜਿਹੜੇ ਸਪਰਿੰਗਾਂ ਵਾਲੇ ਹਲ ਹੁੰਦੇ ਨੇ ਉਹ ਦਮ ਜਿਹਾ ਦਈ ਜਾਂਦੇ ਨੇ, ਪਿੱਛੇ ਨੂੰ ਹੋ ਜਾਂਦੇ ਨੇ। ਇਹਦਾ ਜਿੱਥੇ ਬਾ ਖੜ ਗਏ ਖੜ ਗਏ, ਫਿਰ ਇਹਨਾਂ ਨੇ ਉੱਥੇ ਹੀ ਚੱਲਣਾ ਹੁੰਦਾ। ਮੱਠਾ ਮੱਠਾ ਚੱਲ ਰਿਹਾ ਮਿਊਜ਼ਿਕ ਬਈ। ਫੋਰ ਬਾਈ ਫੋਰ ਦਾ ਫਾਇਦਾ ਬਹੁਤ ਆ, ਟਰੈਕਟਰ ਤੁਰੀ ਜਾਂਦਾ, ਨਹੀਂ ਗੈਲੇ ਟਾਇਰ ਉੱਥੇ ਟੋਏ ਪੱਟ ਕੇ ਖੜ ਜਾਂਦਾ। ਇਹ ਖੜਦਾ ਨਹੀਂ ਹੈਗਾ, ਇਹਨੇ ਅੱਗੇ ਨੂੰ ਵਧੀ ਜਾਣਾ। ਲਓ ਜੀ, ਨਾਲੇ ਆਪਣਾ ਟਰੈਕਟਰ ਚਲਾਤਾ, ਨਾਲੇ ਗਰਾਊਂਡ ਵਾ ਹੈਗਾ ਬਾਈ, ਵਧੀਆ ਕੰਮ ਹੋ ਗਿਆ।
ਕੂਚ ਜਹਾਨੋਂ ਕਰਨਾ ਬਣਦਾ, ਇਸ ਤੋਂ ਬਾਅਦ ਤਾਂ ਮਰਨਾ ਬਣਦਾ।
ਗਾਣਾ
ਠੀਕ ਹੈ ਨਾ,
ਚਲੋ
ਲਾਉਂਦਾ ਜਾਂਦਾ ਫਿਰ ਫਰੇਮ ਥੱਲੇ।
ਮੈਂ ਹੁਣ ਦੇਖੋਗੇ
ਹੁਣ ਦੇਖਿਓ ਝੱਟ ਫਿਰ ਇਹਦੀ ਹੌਲੀ ਹੌਲੀ ਹਿਸਾਬ ਆ ਜਾਂਦਾ ਟਰੈਕਟਰ ਦਾ। ਬਾਕੀ ਨਵਾਂ ਹਾਲੇ ਨੇ ਖੁੱਲੀ ਜਾਣਾ, ਜਿਉਂ ਜਿਉਂ ਇਹਦੀ ਵਾਹੀ ਹੋਊਗੀ, ਦੱਬ ਕੇ ਵਾਹਿਆ ਜਾਊਗਾ, ਲਗਾਤਾਰ ਚੱਲੂਗਾ ਬਾਈ, ਫੇਰ ਇੰਜਣ ਖੁੱਲੂਗਾ ਇਹਦਾ, ਫੇਰ ਗੱਲ ਬਣੂਗੀ। ਹਾਲੇ ਤਾਂ ਉਹ ਕੰਮ ਹੈ ਜਿਵੇਂ ਬੰਦਾ ਜਾਂਦਾ ਹੁੰਦਾ ਪਹਿਲੇ ਦਿਨ ਵੱਟਾਂ ਪੋਚਣ, ਥੋੜੀਆਂ ਹੀ ਪੋਚੀਆਂ ਜਾਂਦੀਆਂ ਨੇ, ਫਿਰ ਵੱਧਦਾ ਜਾਂਦਾ ਹੌਲੀ ਹੌਲੀ ਜਿਉਂ ਜਿਉਂ ਸੀਜ਼ਨ ਭਖੀ ਜਾਂਦਾ।
ਇਹਨੇ ਖੋਲਣਾ ਪਊ ਟਰੈਕਟਰ ਥੋੜਾ ਜਿਹਾ, ਖੋਲ ਕੇ ਜ਼ੋਰ ਮਾਰੂ,
ਖੋਲਣਾ ਪਊਗਾ, ਰੋਮ ਰੋਮ ਖੋਲਣੇ ਪੈਣਗੇ ਤੇ ਫੇਰ ਜ਼ੋਰ ਮਾਰਿਆ ਕਰੂ।
ਇੱਕ ਗੇੜ ਚਲਾਉਣਾ ਪਊਗਾ ਚਾਰ ਪੰਜ ਘੰਟੇ ਖੋਲ ਕੇ। ਰੋਟੀ ਲੈ ਕੇ ਆਉਣਾ, ਹਲਾਂ ਤੇ ਬੈਠ ਕੇ ਖਾਉਂ ਜੱਗੇ ਬੋਸ ਵਾਂਗ।
ਹਾਂ, ਐ ਲੱਛਣ ਕਰਾ ਲੈ, ਲੱਤ ਤੜਾ ਲਈ ਉੱਥੇ ਬਹਿ ਕੇ। ਬਾਕੀ ਫੋਰ ਬਾਈ ਫੋਰ ਅੱਜ ਦੇ ਟਾਈਮ 'ਚ ਹੁਣ ਫੋਰ ਬਾਈ ਫੋਰ ਦਾ ਹੀ ਟਾਈਮ ਹੈ ਬਾਈ। ਜਿਵੇਂ ਪਲਾਓ ਕਰਨਾ ਉਹ ਚੀਜ਼ਾਂ ਤੇ ਦੂਜੇ ਟੂ ਵੀਲ ਟਰੈਕਟਰ ਉਹਨੇ ਕਾਮਯਾਬ ਨਹੀਂ ਹੈਗੇ ਜਿੰਨਾ ਫੋਰ ਬਾਈ ਫੋਰ ਕਾਮਯਾਬ ਹੈ। ਹਲਾਂ ਦੀ ਵਾਹੀ ਤੇ ਵੀ ਨਜ਼ਾਰਾ ਦਿੰਦਾ। ਇੱਕ ਸੁਪਰ ਸੀਡਰ ਤੇ ਥੋੜ੍ਹੀਆਂ ਜਿਹੀਆਂ ਦਿੱਕਤਾਂ ਆ ਜਾਂਦੀਆਂ ਹੁੰਦੀਆਂ ਨੇ ਰੀਪਰ ਤੇ, ਕਿਉਂਕਿ ਦੂਰੋਂ ਮੁੜਦਾ ਫਿਰ ਇਹ। ਉਹਨਾਂ ਨੂੰ ਆਪਾਂ ਦੂਜੇ ਨੂੰ ਚੱਕੋ ਸੁਪਰ ਸੀਡਰ ਦੀ ਥੋੜ੍ਹੀ ਜਿਹੀ ਲਿਫਟ, ਬ੍ਰੇਕ ਦੱਬ ਕੇ ਘੁਮਾ ਦਿਓ, ਨਾਲ ਦੀ ਨਾਲ ਧਰ ਲਓ, ਇਹ ਦੂਰੋਂ ਮੁੜਦਾ। ਬਾਗੀਆਂ ਪਾਉਂਦਾ ਫਿਰਦਾ। ਤੇ ਸਾਡੇ ਪਿੰਡ ਦੇ ਗਰਾਊਂਡ ਦੀ ਲੋਕੇਸ਼ਨ ਬਹੁਤ ਘੈਂਟ ਆ ਬਾਈ, ਪਰ ਇਹ 'ਚ ਮੀਂਹ ਪਏ ਤੇ ਨਾ ਪਾਣੀ ਖੜ ਜਾਂਦਾ। ਸੋ ਜਿਹੜੀ ਹੁਣ ਨਵੀਂ ਸਾਡੀ ਪੰਚਾਇਤ ਬਣੀ ਹੈ, ਸਰਕਾਰ ਹੈ, ਉਹਨਾਂ ਨੂੰ ਬੇਨਤੀ ਆ ਵੀ ਇਹ 'ਚ ਮਿੱਟੀ ਮੁੱਟੀ ਜ਼ਰੂਰ ਪਵਾਓ, ਕਿਉਂਕਿ ਆਪਾਂ ਨੇ ਵਾਅਦੇ ਵੀ ਕਰੇ ਤੀ ਲੋਕਾਂ ਨਾਲ ਵੀ ਭਾਈ ਮਿੱਟੀ ਪਾਵਾਂਗੇ। ਉਹ ਗੱਲ ਤੇ ਗੌਰਾਂ ਕਰੋ ਵੀਰ। ਹੁਣ ਉਧਰ ਨਾ ਓਏ ਜਵਾਕਾਂ ਦੀਆਂ ਲੱਤਾਂ 'ਚ ਮਾਰਦੀ। ਸੋ ਹਾਲੇ ਇਹ ਸਾਨੂੰ ਪੂਰੇ ਘੈਂਟ ਲੱਗਦੇ ਨੇ, ਨਾਲੇ ਤਾਂ ਵਜਨ 'ਚ ਘੱਟ ਨੇ, ਨਾਲੇ ਵਾਹੀ ਵਧੀਆ ਕਰਦੇ ਨੇ। ਗਰਾਊਂਡ ਦੇ ਅੱਜ ਪੂਰੇ ਡਲੇ ਭੋਰ ਤੇ, ਜਿਵੇਂ ਮਰਜ਼ੀ ਕੁੱਦੀ ਜਾਣ। ਹੁਣ ਆਵਾਜ਼ ਨਹੀਂ ਹੈਗੀ ਇਹਨਾਂ ਦੀ ਟਰੈਕਟਰਾਂ ਦੀ ਜਮਾਂ ਹੀ। ਜਿਵੇਂ ਅੱਠ ਸੌ ਪਚਵੰਜਾ ਹੁੰਦਾ ਹੁਣ ਨੂੰ ਅੱਧੇ ਪਿੰਡ 'ਚ ਸੁਣਨਾ ਤੀ ਉਹਨੇ, ਹੌਲੈਂਡ ਹੁੰਦਾ ਉਹ ਵੀ ਪਾਟ ਦਾ ਸੁਣਦਾ ਜੇਸੀਬੀ ਵਾਂਗ। ਇਹ ਸੁੰਨ ਹੋ ਕੇ ਚੱਲਦੇ ਨੇ, ਪਰ ਇਹਨਾਂ ਦੇ ਬੰਦਾ ਬਾਈ ਥੱਕਦਾ ਵੀ ਨਹੀਂ ਹੈਗਾ। ਆਪੋ ਆਪਣਾ ਸਿਸਟਮ ਹੈ ਸਾਰੀਆਂ ਕੰਪਨੀਆਂ ਦਾ।
ਇਹਦੇ ਪਿੱਛੇ ਉਹ ਮਗਰਾਟ ਕੋਲੇ ਆ ਉਹ ਲਿਫਟ ਵਾਲਾ, ਉਹ ਡੱਬੀ ਜੀ ਲੱਗੀ ਹੋਈ ਆ ਪਿੱਛੇ, ਵੀ ਜੇ ਆਪਾਂ ਨੇ ਖੜ ਕੇ ਇੰਪਲੀਮੈਂਟ ਪਾਉਣਾ ਕੋਈ।
ਮੂਰੇ ਵੀ ਆ, ਪਿੱਛੇ ਵੀ ਆ। ਹਾਂ,
ਇਹ ਟੌਪ ਮਾਡਲ 'ਚ ਆਉਂਦੀ ਆ ਹਨਾ, ਦੂਜੇ ਬਵੰਜਾ ਦਸ ਦੇ ਨਹੀਂ, ਸਿੰਪਲ ਦੇ ਨਹੀਂ ਆਉਂਦੀ, ਸਿੰਪਲ ਦੇ ਨਹੀਂ ਆਉਂਦੀ ਹੈਗੀ ਇਹ।
ਤਰਵੰਜਾ ਦਸ ਦੇ ਵੀ ਨਹੀਂ ਆਉਂਦੀ ਇਹ।
ਤਰਵੰਜਾ ਦਸ ਦੇ ਵੀ ਨਹੀਂ ਆਉਂਦੀ ਉਹ ਕਾਹਦੇ।
ਨਾ ਕੀ ਪਤਾ।
ਬਾਕੀ ਬਵੰਜਾ ਦਸ ਜੌਂਡੀਅਰ 'ਚ ਛਾ ਗਿਆ ਪੂਰਾ। ਜਿਵੇਂ ਪਹਿਲਾਂ ਤਰਵੰਜਾ ਦਸ ਦਾ ਟ੍ਰੈਂਡ ਹੁੰਦਾ ਸੀ, ਸੋ ਅੱਜ ਦੇ ਟਾਈਮ ਆਹ ਟਰੈਕਟਰ ਮੇਰੇ ਹਿਸਾਬ ਨਾਲ ਜਾਣੀ ਚੋਟੀ ਤੇ ਚੱਲ ਰਿਹਾ ਐਨ ਪੂਰਾ। ਜੌਂਡੀਅਰ ਸਭ ਨਾਲੋਂ ਵੱਧ ਜੇ ਕੋਈ ਮਾਡਲ ਵਿਕਦਾ ਤਾਂ ਉਹ ਬਵੰਜਾ ਦਸ ਵਿਕ ਰਿਹਾ।
ਮੈਂ ਲੱਗਿਆ ਲਾਕਡਾਊਨ ਤੋਂ ਬਾਅਦ ਥੋੜੇ ਟਾਈਮ ਚ।
ਹਾਂ, ਥੋੜੇ ਟਾਈਮ 'ਚ ਚਰਚਾ 'ਚ ਆਇਆ ਇਹ ਟਰੈਕਟਰ। ਬਾਕੀ ਯਾਰ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਇੰਜਣ ਤਾਂ ਇਹਦੇ 'ਚ ਤਰਵੰਜਾ ਦਸ ਵਾਲਾ ਹੀ ਆ, ਜਿਹੜੇ ਹਿਸਾਬ ਨਾਲ ਇਹ ਜ਼ੋਰ ਜ਼ੂਰ ਮਾਰਦਾ, ਵੀ ਉਹੀ ਛੋਟਾ ਕਹੀ ਜਾਂਦੇ ਨੇ ਵੀ ਇਹ ਬਵੰਜਾ ਦਸ ਆ। ਵੀ ਇੱਕ ਬਸ ਜੇ ਇਹਦੇ ਆਪਾਂ ਉੱਥੇ ਦੋ ਕੱਟ ਕੇ ਤਿੰਨ ਲਿਖ ਦਈਏ, ਕੋਈ ਪਛਾਣ ਕੇ ਦੱਸ ਨਹੀਂ ਸਕਦਾ ਵੀ ਇਹ ਤਰਵੰਜਾ ਦਸ ਹੈ ਕਿ ਬਵੰਜਾ ਦਸ ਹੈ।
ਆਲੇ ਜੀ ਹੁਣ ਫੁੱਲ ਰਿਹਾ ਟਰੈਕਟਰ।
ਹਾਂ, ਹੁਣ ਖੁੱਲਦਾ, ਹੁਣ ਤੂੰ ਚਲਾ ਰਿਹਾ, ਹੁਣ ਖੁੱਲਦਾ ਖੁੱਲੂਗਾ ਜਦ ਇਹ ਲੰਬੀ ਵਾਹੀ ਤੇ ਚੱਲਿਆ ਨਾ ਵਧੀਆ, ਲਗਾਤਾਰ ਚੌਵੀ ਘੰਟੇ ਲਗਾਤਾਰ ਬੰਦ ਨਾ ਕਰਿਆ, ਲੋਡ ਤੇ ਚਲਾਇਆ, ਫੇਰ ਖੁੱਲੂਗਾ ਟਰੈਕਟਰ।
ਉਹ ਖੁੱਲਿਆ ਹੋਇਆ।
ਨਹੀਂ ਨਹੀਂ ਨਵਾਂ ਹੁਸਨ, ਇਹਨੂੰ ਪਤਾ ਕੀ ਆ, ਓਕਣੇ ਟਰੈਕਟਰ ਸੁੰਨ ਜਿਹਾ ਰਹਿ ਜਾਂਦਾ ਹੁੰਦਾ। ਮੈਂ ਬਹੁਤ ਟਰੈਕਟਰ ਦੇਖੇ ਨੇ, ਜਿਹੀ ਜੀ ਆਵਾਜ਼ ਪਹਿਲੇ ਮਹੀਨੇ 'ਚ ਦੋ ਮਹੀਨੇ 'ਚ ਬਣਾਤੀ ਬਣਾਤੀ ਬਸ।
ਹੁਣ ਰੋਕ ਕੇ ਦਿਖਾ।
ਹੁਣ ਦੇਖ ਓਏ ਰੋਕ ਕੇ। ਹਾਂ
ਉਹ ਰੋਕਦਾ ਵੀ ਉੱਥੇ ਜਾ ਕੇ।
ਹਾਂ, ਬੰਦ ਤਾਂ ਨਹੀਂ ਹੁੰਦਾ।
ਨਾ,
ਦੇਖ ਕਿਵੇਂ ਬਹਿੰਦਾ ਥੱਲੇ ਨੂੰ, ਹਲ ਜਮਾਂ ਹੀ ਥੱਲੇ ਲੱਗ ਗਿਆ।
ਬੰਦ ਨਹੀਂ ਹੁੰਦਾ ਪਰ
ਬੰਦ ਨਹੀਂ ਹੁੰਦਾ ਹੈਗਾ, ਨਾ ਦਿਖਾਵੇ ਧੂਆਂ। ਇਹ ਤਾਂ ਸਿਫਤ ਹੈਗੀ ਆ ਬਾਈ। ਟਰੈਕਟਰ ਦੀ ਆਵਾਜ਼ ਦੇਖ ਲੈ, ਜਮਾਂ ਹੀ ਆਵਾਜ਼ ਨਹੀਂ ਹੈਗੀ। ਆਪਾਂ ਕੋਲ ਖੜੇ ਆ, ਆਰਾਮ ਨਾਲ ਗੱਲਾਂ ਮਾਰਦੇ ਆ।
ਉਹਨੂੰ ਆਪਣੀ ਆਵਾਜ਼ ਸੁਣਦੀ ਹੋਊ ਜੇ।
ਹਾਂ, ਉਹਨੂੰ ਆਪਣੀ ਜੇ ਆਪਾਂ ਆਵਾਜ਼ ਮਾਰੀਏ ਤਾਂ ਉਹਨੂੰ ਆਪਣੀ ਆਵਾਜ਼ ਮਾਰੀ ਵੀ ਸੁਣੂਗੀ। ਐ ਨਹੀਂ ਹੈਗਾ ਵੀ ਹੱਥ ਖੜੇ ਕਰਨੇ ਪੈਣਗੇ ਵੀ ਇੱਧਰ ਨੂੰ ਦੇਖ। ਆਹ ਸਿਫਤ ਆ ਇਹਨਾਂ ਦੀ, ਜਿਹੀ ਜੀ ਕਾਰ ਚਲਾ ਲਈ, ਜਿਹੇ ਜੇ ਜੌਂਡੀਅਰ ਚਲਾ ਲੇ।
ਕਾਗਜ਼ਾਂ 'ਚ ਇਹ ਟਰੈਕਟਰ ਅੜਤਾਲੀ ਪਾਵਰ ਦਾ ਦੱਸਿਆ ਪਿਆ, ਪਰ ਇਹ ਅੜਤਾਲੀ ਦਾ ਹੈ ਨਹੀਂ।
ਹਾਂ ਹਾਂ, ਇਹ ਗੱਲ ਸਹੀ ਆ।
ਟਰੈਕਟਰ ਦੀ ਚਲਾਈ ਆ, ਟਰੈਕਟਰ ਦਾ ਜ਼ੋਰ ਹੀ ਦੱਸ ਦਿੰਦਾ।
ਹਾਂ, ਨਹੀਂ ਟਰੈਕਟਰ ਪੂਰਾ ਸਿਰੇ ਆ, ਅੱਜ ਦੇ ਟਾਈਮ ਤਾਂ ਇਹਦਾ ਫੁੱਲ ਟ੍ਰੈਂਡ ਆ।
ਹੁਣ ਦੇਖ ਲੈ ਕਿਵੇਂ ਭੱਜਿਆ ਫਿਰਦਾ, ਜਿਵੇਂ ਸੜਕ ਤੇ ਹੋਵੇ ਖਾਲੀ।
ਹਾਂ ਬਈ, ਕਿਹੜੇ ਕਿਹੜੇ ਪਿੰਡਾਂ 'ਚ ਗਰਾਊਂਡ ਭਰਦੇ ਨੇ ਜਵਾਕਾਂ ਨਾਲ ਸਵੇਰੇ ਸ਼ਾਮ, ਉਹ ਦੱਸਿਓ। ਸਾਡੇ ਤਾਂ ਮੈਨੂੰ ਲੱਗਦਾ ਹੁਣ ਪੰਜ ਸੱਤ ਕ ਜਣੇ ਹੀ ਖੇਡਦੇ ਹੁੰਦੇ ਨੇ। ਅਸੀਂ ਆਪ ਨਹੀਂ ਯਾਰ ਖੇਡਦੇ, ਅਸੀਂ ਕਿਸੇ ਨੂੰ ਕੀ ਕਹੀਏ। ਘੰਟਾ ਕੁ ਕੀ ਕਹਿਣਾ, ਵਾਲੀਬਾਲ ਕੁੱਟ ਲਈਦੀ ਆ ਬਸ, ਉਹ ਵੀ ਉੱਥੇ ਹੀ ਮੋਟਰ ਤੇ। ਬਾਕੀ ਇੱਧਰ ਵਾਲੇ ਪਾਸੇ ਤਾਂ ਆਪਾਂ ਆਏ ਨਹੀਂ ਪਹਿਲਾਂ ਦੇ ਹੀ, ਕਿਉਂ ਸਰੀਰ ਪਹਿਲਾਂ ਦੇ ਹੀ ਸਾਡੇ ਇਹੋ ਜਿਹੇ ਤੇ।
ਲਓ ਵੀ ਮਿੱਤਰੋ, ਦੋਹੇ ਲੀਵਰ ਥੱਲੇ ਨੇ ਜਮਾ। ਰੇਸ ਆਪਾਂ ਦੋ ਹਜ਼ਾਰ ਤੇ ਕਰਤੀ ਕਿਉਂਕਿ ਹਲੇ ਟਰੈਕਟਰ ਨਵਾਂ ਆਇਆ, ਰੈਲਾ ਨਹੀਂ ਹੋਇਆ। ਦੇਖੋ ਫਿਰ ਜਾਂਦਾ ਤੁਸਦਾ ਘੈਂਟ ਆ ਯਾਰ ਬਾਬੇ, ਬਾਹਲਾ ਟਰੈਕਟਰ ਇਹ ਬਾਹਲਾ ਜ਼ੋਰ ਮਾਰਦਾ, ਐਂਡ ਕਰਾਉਂਦਾ ਕੰਮ ਪੂਰਾ। ਕੁਛ ਗਰਾਊਂਡ ਕੈੜਾ ਵਾਲਾ ਹੋਇਆ ਵਾ ਦੀ। ਹੁਣ ਹਲ ਕਿਹੜਾ ਫੇਰ ਇਹਨੇ ਰੋਟਾਵੇਟਰ ਫੇਰ ਦਿੰਦੇ ਦੀ ਉੱਤੇ ਉੱਤੇ। ਲੈ ਫਿਰ ਹੁਣ ਤੁਹਾਨੂੰ ਦੂਏ 'ਚ ਦਿਖਾ ਦਈਏ ਪਰਫਾਰਮੈਂਸ। ਲੈ ਦੂਏ 'ਚ ਕਰੋ ਚੈੱਕ। ਪੰਦਰਾਂ ਹਲ ਨੇ, ਵੜਦਾ ਫਾਹੇ ਫਿਰ ਪੂਰੇ। ਚੀਜ਼ ਹੈ ਵੀ ਇੱਕ ਤਰ੍ਹਾਂ ਦੀ ਚੀਜ਼, ਬ੍ਰਾਂਡ ਕਹਿੰਦੇ ਨੇ, ਬ੍ਰਾਂਡ ਕਹਿੰਦੇ ਗੱਭਰੂ। ਬੜੇ ਪੇਜਾਂ ਵਾਲੇ ਬਾਈਆਂ ਦੀ ਟੱਕਰ ਪੈਂਦੀ ਹੁੰਦੀ ਆ ਅੱਠ ਸੌ ਪਚਵੰਜਾ ਤੇ ਜੌਂਡੀਅਰ ਵਾਲਿਆਂ ਦੀ ਬਾਹਲੀ ਪੈਂਦੀ ਇਹਨਾਂ ਦੀ ਦੋਹਾਂ ਦੀ। ਦੋ ਤਿੰਨ ਪੇਜ ਜਿਹੇ ਨੇ ਖਾਸੇ ਬਾਹਲੇ ਖੈਬੜਦੇ ਆ ਪਤੰਦਰ ਦੇ। ਵਿੱਚ ਆਪਣੀਆਂ ਵੀਡੀਓ ਵੀ ਚੱਕ ਕੇ ਪੈ ਆਉਂਦੇ ਹੁੰਦੇ ਥੱਲੇ ਅੱਠ ਸੌ ਪਚਵੰਜਾ ਵਾਲੇ ਵੈਸੇ ਹੀ ਜਾਣਗੇ ਜੌਂਡੀਅਰ ਵਾਲਿਆਂ ਨਾਲ। ਗਾਣਾ ਲਾ ਦੇ ਕੋਈ, ਗਾਣਾ ਗੂਣਾ ਸੁਣ ਲਈਏ। ਹੁਣ ਆਪਾਂ ਹਲ ਇਕੱਠੇ ਕਰ ਲਏ, ਘਰ ਨੂੰ ਜਾਣਾ ਸੀ ਕਿਉਂਕਿ ਮੈਂ ਕਿਹਾ ਚੱਲ ਥੋੜੀ ਪਰਫਾਰਮੈਂਸ ਤੁਹਾਨੂੰ ਗਿਆਰਾਂ ਹਲਿਆਂ ਦੇ ਦਿਖਾਉਣੇ ਆ ਅਸਲੀ, ਕਿਉਂਕਿ ਹਲੇ ਟਰੈਕਟਰ ਉਹਨਾਂ ਖੁੱਲ ਕੇ ਜ਼ੋਰ ਨਹੀਂ ਮਾਰ ਰਿਹਾ। ਵਿੱਚ ਬਾਈ ਕਮੈਂਟ ਕਰਨਗੇ ਵੀ ਹਾਂ ਦਬਦਾ ਐ ਜੋ ਬਾਈ ਨਵਾਂ ਟਰੈਕਟਰ ਆ, ਪਹਿਲੀ ਸਰਵਿਸ ਦੋ ਤਿੰਨ ਦੋ ਸਰਵਿਸਾਂ ਤੋਂ ਬਾਅਦ ਟਰੈਕਟਰ ਸਮਾਰ ਕੇ ਖੁੱਲਦਾ। ਬਾਕੀ ਹਲੇ ਚੱਲੇ ਹੀ ਨਹੀਂ ਟਰੈਕਟਰ ਹੈਗਾ, ਲੋਡ ਤੇ ਜਮਾਂ ਵੀ ਜਾਂ ਲੋਡ ਤੇ ਚੱਲੂਗਾ ਫੇਰ ਟਰੈਕਟਰ ਖੁੱਲੂਗਾ ਪੂਰਾ। ਜਦ ਹਾਲੈਂਡ ਵੀ ਜਾਂ ਅੱਠ ਸੌ ਪਚਵੰਜਾ ਵੀ ਨਵਾਂ ਨਵਾਂ ਲਿਆਂਦੇ ਸੀ ਉਦੋਂ ਉਹ ਵੀ ਜ਼ੋਰ ਨਹੀਂ ਮਾਰਦੇ ਹੁੰਦੇ। ਹੁਣ ਤੁਹਾਨੂੰ ਦਿਖਾਉਣਾ ਥੋੜਾ ਗਿਆਰਾਂ ਹਜ਼ਾਰ ਦੇ ਜ਼ੋਰ ਮਾੜਾ ਜਿਹਾ, ਕਿਉਂਕਿ ਇਹ ਟਰੈਕਟਰ ਆਪਣਾ ਪਹਿਲਾਂ ਚਲਾਇਆ ਹੋਇਆ ਜਗਮੀਤ ਬਾਈ ਕੋਲ ਆ, ਪਟਿਆਲੇ ਵਾਲੇ ਕੋਲ, ਉਹਦੇ ਵਾਲਾ ਉਹ ਬਾਹਲਾ ਅੰਨਾ ਜ਼ੋਰ ਮਾਰਦਾ। ਦੂਏ ਸੀ ਚਲਾ ਰਿਹਾ ਹੁਣ ਆਪਾਂ।